ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu Sath Television ਤੇ ਤੁਹਾਡਾ ਸਵਾਗਤ ਕਰਦਾ। ਦੋਸਤੋ, ਇੱਕ ਬੜੀ ਹੀ ਅਹਿਮ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਇਹ ਖਬਰ ਹੈਗਾ ਕਿ ਸੁਖਪਾਲ ਸਿੰਘ ਖਹਿਰਾ ਖਤਰੇ ਦੇ ਵਿੱਚ ਨੇ, ਸੁਖਪਾਲ ਸਿੰਘ ਖਹਿਰਾ ਦਾ ਪਰਿਵਾਰ ਖਤਰੇ ਦੇ ਵਿੱਚ ਹੈ। ਸੁਖਪਾਲ ਸਿੰਘ ਖਹਿਰਾ ਨੂੰ ਇੱਕ ਧਮਕੀ ਮਿਲੀ ਹੈ, ਜਿਹੜੀ ਧਮਕੀ ਹੈ ਗੈਂਗਸਟਰ ਜਿਹੜੇ ਹੈਗੇ ਨੇ ਅਰਸ਼ਦੀਪ ਲੰਡਾ, ਉਹਨਾਂ ਵੱਲੋਂ ਇਹ ਧਮਕੀ ਮਿਲੀ ਹੈ। ਸੋ ਦੋਸਤੋ, ਬੜੀ ਅਹਿਮ ਇੰਪੋਰਟੈਂਟ ਖਬਰ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤੇ ਬਿਲਕੁਲ ਜਿਵੇਂ ਅਸੀਂ ਹੋਰ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ, ਸਾਡੀ ਕੋਸ਼ਿਸ਼ ਰਹਿੰਦੀ ਹੈ, ਕਿਉਂਕਿ ਅਸੀਂ ਕੋਈ ਗੋਦੀ ਮੀਡੀਆ ਤਾਂ ਹੈਗੇ ਨਹੀਂ, ਅਸੀਂ ਕੋਈ ਸਰਕਾਰਾਂ ਦੇ ਨਾਲ ਤੁਰਨ ਵਾਲੇ ਤਾਂ ਹੈਗੇ ਨਹੀਂ ਕਿ ਅਸੀਂ ਕਿਸੇ ਚੀਜ਼ ਨੂੰ ਗਲਤ ਬਣਾ ਕੇ ਪੇਸ਼ ਕਰਾਂਗੇ। ਸੋ ਇੱਕ ਤਾਂ ਦੇਖੋ ਕਿ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨਾ ਚਾਹੁੰਦਾ, ਨਹੀਂ ਗੋਦੀ ਮੀਡੀਆ ਦਾ ਤਾਂ ਇਹਨਾਂ ਗੱਲਾਂ ਦੇ ਉੱਪਰ ਜ਼ੋਰ ਲੱਗਿਆ ਹੋਇਆ ਕਿ ਜਿਹੜਾ ਸੱਚ ਹੈ ਉਸ ਸੱਚ ਨੂੰ ਛੁਪਾ ਲਿਆ ਜਾਵੇ, ਜਿਹੜੀਆਂ ਅਸਲ ਗੱਲਾਂ ਨੇ ਅਸਲ ਗੱਲਾਂ ਆਮ ਲੋਕਾਂ ਤੱਕ ਨਾ ਪਹੁੰਚਣ। ਸੋ ਜੇਕਰ ਆਪਾਂ ਚਾਹੁੰਦੇ ਹਾਂ ਦੋਸਤੋ ਕਿ ਆਪਾਂ ਨੇ ਉਸ ਮੀਡੀਆ ਨੂੰ ਕਾਊਂਟਰ ਕਰਨਾ ਜਿਹੜਾ ਮੀਡੀਆ ਤੁਹਾਡੀ ਆਵਾਜ਼ ਨਹੀਂ ਚੁੱਕਦਾ, ਜਿਹੜਾ ਮੀਡੀਆ ਤੁਹਾਡੀ ਬਿਲਕੁਲ ਵੀ ਗੱਲ ਨਹੀਂ ਕਰਦਾ, ਜਿਹੜਾ ਤੁਹਾਨੂੰ ਇਗਨੋਰ ਕਰਕੇ ਸਿਰਫ ਪੈਸੇ ਇਕੱਠੇ ਕਰਨ ਤੇ ਲੱਗਿਆ ਹੋਇਆ, ਉਸ ਮੀਡੀਆ ਨੂੰ ਜੇਕਰ ਪਿੱਛੇ ਛੱਡ ਕੇ ਆਪਾਂ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਮਰਦੇ ਹੋਏ ਪੰਜਾਬ ਨੂੰ ਬਚਾਉਣਾ, ਤੁਹਾਡੀ ਗੱਲ ਜੇਕਰ ਅਸੀਂ ਕਰੀਏ ਤਾਂ ਇਹਦੇ ਲਈ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਜਿਹੜੇ ਦੋਸਤ ਇਸ ਵੇਲੇ ਸਾਡੇ ਚੈਨਲ ਨੂੰ ਦੇਖ ਰਹੇ ਨੇ, Sath Television ਨੂੰ ਦੇਖ ਰਹੇ ਨੇ, ਦੋਸਤੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਸੀਂ ਚੈਨਲ ਨੂੰ ਜਦੋਂ ਸਬਸਕ੍ਰਾਈਬ ਕਰਦੇ ਹੋ, ਇਹਦੇ ਨਾਲ ਜਿਹੜੇ ਯੂਟਿਊਬਰ ਨੇ, ਨੌਜਵਾਨ ਮੁੰਡੇ ਕੁੜੀਆਂ ਨੇ, ਸਾਡੇ ਜਿਹੇ ਜਿਹੜੇ ਲੋਕ ਚੈਨਲ ਚਲਾਉਂਦੇ ਨੇ, ਸਾਨੂੰ ਹੌਸਲਾ ਮਿਲਦਾ ਤੁਹਾਡੀ ਸਬਸਕ੍ਰਿਪਸ਼ਨ ਦੇ ਨਾਲ, ਤੇ ਉਹਨਾਂ ਲੋਕਾਂ ਦੇ ਉੱਪਰ ਮੂੰਹ ਦੇ ਉੱਪਰ ਚਪੇੜ ਹੁੰਦੀ ਹੈ ਜਿਹੜੇ ਲੋਕ ਗਲਤ ਖਬਰਾਂ ਫੈਲਾਉਂਦੇ ਨੇ, ਜਿਹੜੇ ਲੋਕ ਸੱਚ ਲੁਕੋ ਲੈਂਦੇ ਨੇ। ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਗੱਲਾਂ ਨੇ, ਤੁਹਾਡੀ ਜ਼ਿੰਦਗੀ ਦਾ ਜਿਹੜਾ ਸੱਚ ਹੈ, ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਦਿੱਕਤਾਂ ਨੇ, ਜਿਨ੍ਹਾਂ ਨੂੰ ਮੀਡੀਆ ਨੇ ਸਰਕਾਰ ਤੱਕ ਲੈ ਕੇ ਜਾਣਾ ਹੁੰਦਾ, ਉਹ ਗੱਲਾਂ ਲੁਕੋ ਲੈਂਦੇ ਨੇ, ਤੁਹਾਡੇ ਬਾਰੇ ਝੂਠ ਪਰੋਸਦੇ ਨੇ। ਉਦੋਂ ਫਿਰ ਸਰਕਾਰਾਂ ਕਿਤੇ ਨਾ ਕਿਤੇ ਨਹੀਂ ਪੈਮਾਨੇ ਦੇ ਉੱਪਰ ਖਰੀ ਉਤਰਦੀਆਂ, ਉਹਦੇ 'ਚ ਇੱਕ ਵੱਡਾ ਰੋਲ ਮੀਡੀਆ ਦਾ ਹੁੰਦਾ। ਜੇਕਰ ਤੁਸੀਂ ਸੱਚ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਤੱਕ ਸੱਚ ਲੈ ਕੇ ਆਈਏ ਤੇ ਤੁਹਾਡੀ ਅਸੀਂ ਗੱਲ ਕਰੀਏ, ਤੁਹਾਡੇ ਜਿਹੜੇ ਅਸਲ ਮੁੱਦੇ ਨੇ ਉਹਨਾਂ ਮੁੱਦਿਆਂ ਨੂੰ ਅਸੀਂ ਚੁੱਕੀਏ, ਤਾਂ ਸਭ ਤੋਂ ਪਹਿਲਾਂ ਸਾਡੀ ਤੁਹਾਨੂੰ ਬੇਨਤੀ ਹੈ, ਨਿਵੇਦਨ ਹੈ ਹੱਥ ਜੋੜ ਕੇ ਕਿ ਤੁਸੀਂ ਸਾਡੇ ਇਸ ਚੈਨਲ ਨੂੰ Sath Television ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜਿਹੜੀ ਹੋਰ ਇਨਫੋਰਮੇਸ਼ਨ ਹੈ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਚਪੇੜ ਵੱਜੇ ਗੋਦੀ ਮੀਡੀਆ ਦੇ ਮੂੰਹ ਦੇ ਉੱਪਰ ਜਿਹੜਾ ਸਰਕਾਰਾਂ ਦਾ ਪੱਖ ਪੂਰਨ ਤੇ ਲੱਗਿਆ ਹੋਇਆ, ਸੱਚੀ ਗੱਲ ਸਰਕਾਰਾਂ ਨੂੰ ਵੀ ਦੱਸਦਾ ਹੈਗਾ। ਸਾਰੇ ਦੋਸਤਾਂ ਨੂੰ ਪਹਿਲਾਂ ਬੇਨਤੀ ਹੈ। ਦੋਸਤੋ, ਖਬਰ ਕੀ ਹੈ? ਮਹਿਤਾਬ ਸਿੰਘ ਖਹਿਰਾ ਸੁਖਪਾਲ ਸਿੰਘ ਖਹਿਰਾ ਦੇ ਬੇਟੇ ਨੇ। ਮਹਿਤਾਬ ਸਿੰਘ ਖਹਿਰਾ ਖੁਦ ਵਕੀਲ ਨੇ, ਉਹਨਾਂ ਨੇ ਇੱਕ ਪੋਸਟ ਪਾਈ ਹੈ। ਪੋਸਟ ਪਾ ਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਧਮਕੀ ਆਈ ਹੈ, ਖਤਰਾ ਸੁਖਪਾਲ ਸਿੰਘ ਖਹਿਰਾ ਨੂੰ। ਮੈਂ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ ਸਾਂਝੀ ਕਰਦਾ, ਸਭ ਤੋਂ ਪਹਿਲਾਂ ਦੱਸਦਾ ਤੁਹਾਨੂੰ ਮੈਂ ਕਿ ਮਹਿਤਾਬ ਸਿੰਘ ਖਹਿਰਾ ਜਿਹੜੇ ਹੈਗੇ ਨੇ, ਮਹਿਤਾਬ ਸਿੰਘ ਖਹਿਰਾ ਕਹਿੰਦੇ ਕੀ ਨੇ, ਧਿਆਨ ਨਾਲ ਸੁਣਿਓ, ਬੜੀ ਉਹ ਹੈ।
ਸੁਖਪਾਲ ਸਿੰਘ ਖਹਿਰਾ ਦੀ ਫੇਸਬੁੱਕ ਦੇ ਉੱਪਰ ਮਹਿਤਾਬ ਸਿੰਘ ਖਹਿਰਾ ਨੇ ਪੋਸਟ ਪਾਈ ਹੈ। ਗੱਲ ਕੀ ਹੈ, ਕੀ ਲਿਖਦੇ ਨੇ ਮਹਿਤਾਬ ਸਿੰਘ ਖਹਿਰਾ? ਸੋ ਦੋਸਤੋ, ਆਹ ਪੋਸਟ ਹੈ ਜਿਹੜੀ ਸੁਖਪਾਲ ਸਿੰਘ ਖਹਿਰਾ ਦੇ ਬੇਟੇ ਨੇ ਸੁਖਪਾਲ ਸਿੰਘ ਖਹਿਰਾ ਦੀ ਫੇਸਬੁੱਕ ਦੇ ਉੱਪਰ ਪਾਈ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਅਸੀਂ ਡੀਜੀਪੀ ਪੰਜਾਬ ਨੂੰ ਇਹ ਸਪਸ਼ਟ ਕਰਨ ਦੀ ਬੇਨਤੀ ਕਰਦੇ ਹਾਂ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਐਮਐਲਏ ਭੁਲੱਥ ਨੂੰ ਗੈਂਗਸਟਰ ਅਰਸ਼ਦੀਪ ਲੰਡਾ ਦੁਆਰਾ ਦਿੱਤੀ ਗਈ ਗੰਭੀਰ ਧਮਕੀ ਨੂੰ ਲੈ ਕੇ ਪੁਲਿਸ ਚੁੱਪ ਕਿਉਂ ਬੈਠੀ ਹੈ, ਜਿਸ ਨੂੰ ਹਾਲ ਹੀ ਵਿੱਚ ਭਾਰਤ ਸਰਕਾਰ ਦੁਆਰਾ ਅੱਤਵਾਦੀ ਐਲਾਨਿਆ ਗਿਆ ਹੈ। ਸਾਨੂੰ ਪਤਾ ਲੱਗਿਆ ਹੈ ਕਿ ਏਡੀਜੀਪੀ ਇੰਟੈਲੀਜੈਂਸ ਪਿਛਲੇ ਇੱਕ ਮਹੀਨੇ ਤੋਂ ਉਪਰੋਕਤ ਖਤਰੇ ਤੋਂ ਜਾਣੂ ਸਨ, ਪਰ ਭਗਵੰਤ ਮਾਨ ਸਰਕਾਰ ਵੱਲੋਂ ਵਿਧਾਇਕ ਅਤੇ ਉਸਦੇ ਪਰਿਵਾਰ ਦੀ ਜਾਨ ਬਚਾਉਣ ਲਈ ਕੋਈ ਠੋਸ ਕਦਮ ਨਹੀਂ ਚੁੱਕੇ ਗਏ। ਜੇਕਰ ਸੁਖਪਾਲ ਸਿੰਘ ਖਹਿਰਾ ਦੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਅਸੀਂ ਮੁੱਖ ਮੰਤਰੀ ਤੇ ਡੀਜੀਪੀ ਨੂੰ ਪੂਰੀ ਤਰ੍ਹਾਂ ਜ਼ਿੰਮੇਵਾਰ ਠਹਿਰਾਵਾਂਗੇ। ਪ੍ਰਤਾਪ ਸਿੰਘ ਬਾਜਵਾ, ਇਹ ਪ੍ਰਤਾਪ ਸਿੰਘ ਬਾਜਵਾ ਲਿਖਦੇ ਨੇ। ਜਿਹੜੀ ਪੋਸਟ ਸੁਖਪਾਲ ਸਿੰਘ ਖਹਿਰਾ ਦੇ ਪੇਜ ਦੇ ਉੱਪਰ ਉਹਨਾਂ ਦੇ ਬੇਟੇ ਮਹਿਤਾਬ ਖਹਿਰਾ ਨੇ ਪਾਈ ਹੈ ਤੇ ਇਹ ਦੋਸਤੋ ਸਾਰੀ ਗੱਲਬਾਤ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਨੂੰ ਖਤਰਾ ਹੈਗਾ। ਇਹ ਖਤਰਾ ਜਿਹੜਾ ਹੈਗਾ ਉਹਨਾਂ ਨੇ ਜਾਣੂ ਕਰਵਾਇਆ, ਆਪਾਂ ਨੂੰ ਇਸ ਕਰਕੇ ਪਤਾ ਲੱਗਿਆ ਫੇਸਬੁੱਕ ਦੇ ਉੱਪਰ ਜਦੋਂ ਪੋਸਟ ਪੈਂਦੀ ਹੈ। ਅਸੀਂ ਤੁਹਾਡੇ ਨਾਲ ਜਿਹੜੀਆਂ ਹੋਰ ਇੱਦਾਂ ਦੀਆਂ ਖਬਰਾਂ ਨੇ ਉਹ ਸਾਰੀਆਂ ਖਬਰਾਂ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ।